ਸਾਰਿਆਂ ਨੇ ਦਰਜਾ ਬਦਰਜਾ ਨੁਕਸਾਨ ਝੱਲਿਆ, ਕਿ ਥੋੜ੍ਹਾ ਝੱਲਿਆ, ਕਿ ਬਹੁਤਾ ਝੱਲਿਆ, ਪਰ ਆਹ ਸੀਜ਼ਨ ਟੈਨਸ਼ਨ ਭਰਿਆ ਰਿਹਾ। ਪਰ ਮੈਂ ਫਿਰ ਵੀ ਆਪਣੇ ਜ਼ਿਲ੍ਹੇ ਨੂੰ ਵਧਾਈ ਦਿੰਦਾ ਹਾਂ, ਸਾਰਿਆਂ ਨੇ ਆਪਣਾ ਕੰਮ ਜਿਹੜਾ ਉਹ ਟਾਈਮ ਸਿਰ ਜਿਹੜਾ ਸੀ ਗੌਰਮੈਂਟ ਦੀ ਡੇਟ ਮੁਤਾਬਕ ਸਿਰੇ ਚਾੜ੍ਹ ਲਿਆ। ਹਜੇ ਤਾਂ ਬਾਕੀ ਜ਼ਿਲ੍ਹੇ ਬਹੁਤ ਪਏ ਹੋਏ ਆ। ਅੱਜ ਵੀ ਤਕਰੀਬਨ ਚਾਰ ਸੌ ਪੰਜਾਹ ਮਿਲਰ ਦੀ ਡੇਟ ਆਈ ਹੈ, ਲਿਸਟ ਆਈ, ਜਿਹੜੇ ਮਾਲ ਲਾ ਰਹੇ ਨੇ। ਤਕਰੀਬਨ ਤਕਰੀਬਨ ਸੱਤਰ ਹਜ਼ਾਰ ਟਨ ਜਿਹੜਾ ਚਾਵਲ ਅੱਜ ਵੀ ਉਹ ਲੱਗਣ ਵਾਲਾ। ਆਪਾਂ ਤਕਰੀਬਨ ਸਾਰੇ ਮਿਲਰ ਬੜੇ ਪੁਰਾਣੇ ਆ, ਬਾਕੀ ਪੰਜਾਬ ਨਾਲੋਂ ਲੋਕੀ ਬਾਅਦ ਚ ਆਏ ਆਪਣੇ ਤੋਂ, ਆਪਣੇ ਤੋਂ ਵੱਧ ਸਮਝਦਾਰ ਕੋਈ ਨਹੀਂ ਗਾ। ਜਿਹੜਾ ਆਪਾਂ ਬੈਠੇ ਆ, ਸਾਰੇ ਹੀ ਬੜੇ ਮਿਹਨਤੀ, ਛੋਟੇ ਲੈਵਲ ਤੋਂ ਉੱਠ ਕੇ ਜਿਹੜੇ ਮਿਲਰ ਬਣੇ ਆ। ਆਪਾਂ ਅਖਬਾਰਾਂ ਪੜ੍ਹਦੇ ਹਾਂ, ਰੋਜ਼ ਹੀ WhatsApp ਦੇਖਦੇ ਹਾਂ ਲੋਕਾਂ ਦੀਆਂ ਕੀ ਹਰ ਰਾਈਸ ਮਿਲਰ ਸੈਂਟਰਾਂ ਦੀਆਂ ਜਿਹੜੀਆਂ ਮਤਾ ਪਾਸ ਆ ਰਹੀਆਂ ਵੀ ਅਸੀਂ ਝੋਨਾ ਨਹੀਂ ਲਵਾਉਣਾ। ਝੋਨਾ ਲਵਾਵਾਂਗੇ। ਮੇਰੀ ਇਹ ਨਿੱਜੀ ਰਾਏ ਆ, ਮੈਂ ਐਜ ਕੋਈ ਮਤਲਬ ਅਹੁਦੇਦਾਰ ਨਹੀਂ ਕਰ ਰਿਹਾ। ਜੇ ਹਾਲਾਤ ਸਾਥ ਦੇਣਗੇ ਤਾਂ ਆਪਾਂ ਨੂੰ ਕੰਮ ਕਰਨਾ ਚਾਹੀਦਾ। ਕੰਮ ਇੰਨਾ ਨਹੀਂ ਕਰਨਾ ਚਾਹੀਦਾ ਵੀ ਆਪਾਂ ਪੂਰਾ ਸਾਲ ਪਰੇਸ਼ਾਨ ਰਹੀਏ। ਮੈਂ ਸੋਚ ਰਿਹਾ ਸਵੇਰ ਦਾ ਵੀ ਕੀ ਕਿਹਾ ਜਾਵੇ। ਆਪਾਂ ਨੂੰ ਸੱਤਰ ਫਰੰਟ, ਸੱਠ ਫਰੰਟ, ਪੰਜਾਹ ਫਰੰਟ ਕੰਮ ਪਿਛਲੇ ਸਾਲ ਮੁਤਾਬਕ ਕਰਨਾ ਚਾਹੀਦਾ। ਔਰ ਜੋ ਪਿਛਲੇ ਸਾਲ ਹਨੇਰੀ ਆਈ, ਸਾਢੇ ਛੇ ਸੌ ਦੇ ਤਕਰੀਬਨ ਨਵੇਂ ਸ਼ੈਲਰ ਲੱਗੇ ਤੇ ਇੱਦਾਂ ਟੁੱਟ ਕੇ ਪੈ ਰਹੇ ਸੀ ਵੀ ਪਤਾ ਨਹੀਂ ਝੋਨਾ ਕਿਤੇ ਮੁੜ ਕੇ ਪਾਕਿਸਤਾਨ ਚਲਿਆ। ਅਖੀਰ ਵਿੱਚ ਮੇਰੇ ਵੀਰਾਂ ਨੇ ਦੇਖਿਆ ਹੋਣਾ, ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਇੱਕ ਲੱਖ ਟਨ ਦਾ ਆਰ ਓ ਰਹਿ ਗਿਆ ਅਖੀਰ ਵਿੱਚ ਜਦੋਂ ਨਵੰਬਰ ਐਂਡ ਹੋਇਆ, ਤੇ ਉਹਦੇ ਵਿੱਚ ਉਹਨਾਂ ਬਾਰਗਨ ਕਰਕੇ ਕਿ ਤਿੰਨ ਸੌ ਰੁਪਈਆ, ਦੋ ਸੌ ਰੁਪਈਆ, ਚਾਰ ਸੌ ਰੁਪਈਆ ਦਾ ਝੋਨਾ ਵਾ ਝਬਾਲ ਤੋਂ, ਭਿੱਖੀਵਿੰਡ ਤੋਂ, ਪੱਟੀ, ਤਰਨਤਾਰਨ ਵਗੈਰਾ ਸੈਂਟਰ ਜੋ ਵੀ ਸੀ ਉਹਨਾਂ ਨੇ ਚੁੱਕਿਆ। ਫਰੀਦਕੋਟ ਨੇ, ਮੋਗਾ ਡਿਸਟ੍ਰਿਕਟ ਨੇ, ਲੁਧਿਆਣਾ ਨੇ, ਉਹ ਹੀ ਅੱਜ ਫਸੇ ਹੋਏ ਨੇ ਸਾਰੇ।
ਮੀਟਿੰਗ ਹੋਈ ਹੈ, ਕੀ ਆਪਣੀ ਸਮੱਸਿਆਵਾਂ ਹੈਗੀਆਂ ਔਰ ਕੀ ਮੰਗਾਂ ਹੈਗੀਆਂ ਸਰਕਾਰ ਤੋਂ?
ਸਮੱਸਿਆਵਾਂ ਦੇਖੋ ਜੀ, ਮੇਨ ਤੇ ਇਸ ਵੇਲੇ ਜਿਹੜੀ ਅਸੀਂ ਡਿਸਕਸ ਕੀਤੀ ਆ ਕਿ ਸਪੇਸ ਪੂਰੇ ਪੰਜਾਬ ਵਿੱਚ ਹੈ ਨਹੀਂ। ਇੱਕ ਸੌ ਪੱਚੀ ਲੱਖ ਟਨ ਜਿਹੜਾ ਰਾਈਸ ਆ, ਉਹ ਪੰਜਾਬ ਦੇ ਵਿੱਚ ਗੋਦਾਮਾਂ 'ਚ ਪਿਆ ਆ ਔਰ ਕਿਸੇ ਵੀ ਗੋਦਾਮ ਦੇ ਵਿੱਚ ਸਿੰਗਲ ਬੈਗ ਲਾਉਣ ਵਾਸਤੇ ਕੋਈ ਸਪੇਸ ਨਹੀਂ ਗੀ। ਔਰ ਅਜੇ ਵੀ ਸਾਡੇ ਜਿਹੜੇ ਮਿਲਰ ਆ, ਉਹਨਾਂ ਦੇ ਕੋਲ ਪਿਛਲੇ ਸਾਲ ਦੀ ਪੈਡੀ ਜਿਹੜੀ ਉਹ ਪਈ ਆ। ਸਿਰਫ ਉਹਦਾ ਕਾਰਨ ਕੀ ਆ ਕਿ ਇਹਨਾਂ ਕੋਲ ਸਪੇਸ ਹੈ ਨਹੀਂ। ਦੂਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਇੱਕ ਸੌ ਛੱਬੀ, ਇਹ ਸਰਕਾਰ ਨੇ ਜ਼ਿਮੀਂਦਾਰਾਂ ਕੋਲ ਤੇ ਹਾਈਬ੍ਰਿਡ ਸੀਡ ਜਿਹੜੇ ਆ, ਅਸੀਂ ਬੜੀ ਬੇਨਤੀ ਕੀਤੀ ਸੀ ਕਿ ਇਹ ਪੈਡੀ ਨਾ ਲਓ, ਜਿਹਦੀ ਜਿਹੜੀ ਯੀਲਡ ਹੈਗੀ ਆ ਉਹ ਸੱਠ ਕਿਲੋ ਤੋਂ ਲੈ ਕੇ ਬਾਹਠ ਕਿਲੋ ਤੱਕ ਆ ਉਹਦੀ ਯੀਲਡ ਆ, ਇਹ ਤੋਂ ਉੱਪਰ ਉਹਦੀ ਉਹਦੀ ਯੀਲਡ ਹੈ ਨਹੀਂ ਗੀ। ਤੀਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਸਾਡੇ ਕੋਲ ਇੱਕ ਫੋਰਟੀਫਾਈਡ ਰਾਈਸ, ਦੇਖੋ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਇਹਦੀ ਜਿਹੜੀ ਲਾਈਫ ਆ ਉਹ ਇੱਕ ਸਾਲ ਆ, ਇੱਕ ਸਾਲ ਤੋਂ ਵੱਧ ਹੈ ਨਹੀਂ।
ਹੁਣ ਮੇਰਾ ਖਿਆਲ ਹੈ ਕਿ ਕਪੂਰਥਲੇ ਦੇ ਵਿੱਚ ਦੋ ਸਾਲ ਪੁਰਾਣਾ ਵੀ ਰਾਈਸ ਪਿਆ ਹੋਣਾ ਫੋਰਟੀਫਾਈਡ। ਇਹ ਸਰਕਾਰ ਗੱਲਾਂ ਕਰਦੀ ਆ ਕਿ ਉਹ ਕੁਪੋਸ਼ਣ ਤੋਂ ਆ, ਅਸੀਂ ਉਹ ਵਿਟਾਮਿਨ ਦੇਣੇ ਆ ਬੱਚਿਆਂ ਨੂੰ, ਉਹ ਦੇਣੇ ਆ। ਇਹ ਤਾਂ ਸਾਨੂੰ ਤਾਂ ਲੱਗਦਾ ਬੱਚਿਆਂ ਨੂੰ ਮਾਰਨ ਵਾਲਾ ਕੰਮ ਆ। ਜੇ ਸਰਕਾਰ ਨੇ ਵਿਟਾਮਿਨ ਦੇਣੇ ਆ, ਮਿਡ ਡੇ ਮੀਲ ਦਿੰਦੀ ਆ ਸਕੂਲ ਦੇ ਬੱਚਿਆਂ ਨੂੰ, ਤੇ ਹੋਰ ਵੀ ਬੜੇ ਤਰੀਕੇ, ਤੁਸੀਂ ਸਾਡੇ ਨਾਲੋਂ ਸਿਆਣੇ ਆ, ਉਹਨਾਂ ਨੂੰ ਕਿਸੇ ਟੇਬਲੇਟ ਦੇ ਰੂਪ ਦੇ ਵਿੱਚ ਦੇ ਸਕਦੀ ਆ, ਕੋਈ ਪਾਊਡਰ ਰੂਪ ਦੇ ਸਕਦੀ ਹੈ, ਜਦੋਂ ਖਾਣਾ ਬਣਦਾ ਉਹਦੇ ਵਿੱਚ ਪਾਇਆ ਜਾ ਸਕਦਾ। ਤੇ ਅਸੀਂ ਉਹ ਕਿਸੇ ਵੀ ਕੀਮਤ 'ਤੇ ਫੋਰਟੀਫਾਈਡ ਨਹੀਂ ਰਲਾ ਸਕਦੇ। ਜ਼ਿਆਦਾ ਤੋਂ ਜ਼ਿਆਦਾ ਉਹ ਕਿਤੇ ਜੇ ਇਹ ਸਰਕਾਰਾਂ ਸਪੇਸ ਦੀਆਂ ਗੱਲਾਂ ਬਾਤਾਂ ਦੂਜੀਆਂ ਕਰਦੀ ਆ, ਕੋਈ ਸਾਨੂੰ ਰਾਹਤ ਮਿਲਦੀ ਆ, ਫਿਰ ਸੋਚਾਂਗੇ। ਤੀਸਰੀ ਗੱਲ ਹੈਗੀ ਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਸਰਕਾਰ ਨਾਲ ਕੋਈ ਐਗਰੀਮੈਂਟ ਨਹੀਂ ਕਰਨਾ ਇਹਨਾਂ ਹਾਲਾਤਾਂ ਦੇ ਵਿੱਚ। ਜੇ ਸਰਕਾਰ ਨੂੰ ਲੱਗਦਾ ਕਿ ਅਸੀਂ ਸਪੇਸ ਦੇ ਦਿਆਂਗੇ ਤੇ ਕੋਈ ਗੱਲ ਨਹੀਂ, ਸਰਕਾਰ ਆਪਣੀ ਕਸਟਡੀ ਦੇ ਵਿੱਚ ਪੈਡੀ ਸਟੋਰ ਕਰੇ। ਅਸੀਂ ਇਹਨਾਂ ਦੀ ਐਫ ਸੀ ਪੈਟਰਨ ਦੇ ਉੱਤੇ ਮਿਲਿੰਗ ਕਰਾਂਗੇ, ਗੱਡੀਆਂ ਇਹਨਾਂ ਨੂੰ ਅਸੀਂ ਐਡਵਾਂਸ ਦੇ ਦਿਆ ਕਰਾਂਗੇ। ਦੋ ਗੱਡੀਆਂ ਦੇ ਸਕਦਾ ਕੋਈ, ਇੱਕ ਦੇ ਸਕਦਾ, ਉਨੀ ਪੈਡੀ ਸਾਨੂੰ ਇਹ ਰਿਲੀਜ਼ ਕਰ ਦੇਣ। ਅਸੀਂ ਪੈਡੀ ਆਪਣੀ ਕਸਟਡੀ ਦੇ ਵਿੱਚ ਕਿਸੇ ਵੀ ਕੀਮਤ 'ਤੇ ਨਹੀਂ ਲਾਉਣੀ। ਜੇ ਕੋਈ ਸਰਕਾਰ ਬਿਲਕੁਲ ਸਾਡੇ ਨਾਲ ਜਿਹੜਾ ਕਿਰਾਏ ਦਾ ਐਗਰੀਮੈਂਟ ਸਾਡੇ ਨਾਲ ਸਰਕਾਰ ਕਰ ਲਵੇ ਕਿ ਜਿਹੜੀ ਜਗ੍ਹਾ ਤੁਹਾਡੀ ਅਸੀਂ ਕਿਰਾਏ 'ਤੇ ਲੈਣੀ ਆ, ਔਰ ਉਹਦਾ ਬਕਾਇਦਾ ਐਗਰੀਮੈਂਟ ਕਰੇ, ਉਹ 'ਚ ਟਰਮ ਐਂਡ ਕੰਡੀਸ਼ਨ ਹੋਊਗੀ ਕਿ ਸਾਡੀ ਕੋਈ ਰਿਸਪੌਂਸੀਬਿਲਟੀ ਨਹੀਂ ਔਰ ਤੁਸੀਂ ਚੌਂਕੀਦਾਰ ਰੱਖੋ, ਜੋ ਮਰਜ਼ੀ ਰੱਖੋ, ਕੁਆਲਿਟੀ ਐਂਡ ਕੁਆਂਟਿਟੀ ਦੀ ਤੁਹਾਡੀ ਰਿਸਪੌਂਸੀਬਿਲਟੀ ਆ, ਔਰ ਜਿਹੜਾ ਖਾਲੀ ਬਾਰਦਾਨਾ ਆ ਉਹ ਸਾਰਾ ਸਰਕਾਰ ਦਾ ਲੱਗੂਗਾ, ਸਰਕਾਰ ਦੀ ਰਿਸਪੌਂਸੀਬਿਲਟੀ ਹੋਊਗੀ ਔਰ ਇਹ ਤੋਂ ਬਿਨਾਂ ਨਹੀਂ ਹੈ। ਤੀਸਰੀ ਗੱਲ ਹੈਗੀ ਆ ਕਿ ਸਾਡੀ ਜਿਹੜੀ ਸਟੇਟ ਗੌਰਮੈਂਟ ਆ, ਉਹਦੇ ਜਿਹੜੇ ਪ੍ਰਧਾਨ ਆ, ਉਹ ਬੜੇ ਵੱਡੇ ਲੈਵਲ ਦੇ ਉੱਤੇ ਸਰਕਾਰ ਦੇ ਨਾਲ ਗੱਲਬਾਤ ਚੱਲਦੀ ਆ। ਉਹਨਾਂ ਦੀਆਂ ਸਾਨੂੰ ਕੀ ਹਦਾਇਤਾਂ ਆਉਂਦੀਆਂ, ਉਹ ਅਸੀਂ ਅਗਲੀਆਂ ਮੀਟਿੰਗਾਂ ਦੇ ਵਿੱਚ ਡਿਸਕਸ ਕਰਾਂਗੇ। ਔਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਇੰਡਸਟਰੀ ਐਗਰੀਕਲਚਰ ਇੰਡਸਟਰੀ ਆ। ਅਸੀਂ ਪਲੀਜ਼ ਬੇਨਤੀ ਕਰਦੇ ਹਾਂ ਬਾਰ-ਬਾਰ ਹੱਥ ਜੋੜ ਕੇ ਸਰਕਾਰ ਨੂੰ ਕਿ ਤੁਸੀਂ ਸਾਨੂੰ ਪ੍ਰੈਸ਼ਰਾਈਜ਼ ਨਾ ਕਰੋ। ਸਾਡੇ ਬੱਚੇ ਆ, ਅਸੀਂ ਉਹਨਾਂ ਵਾਸਤੇ ਅਗਲੇ ਪਾਸੇ ਜਿਹੜਾ ਕੋਈ ਇੱਦਾਂ ਦੇ ਹਾਲਾਤ ਨਹੀਂ ਪੈਦਾ ਕਰਕੇ ਜਾਣੇ ਕਿ ਉਹ ਜਾ ਕੇ ਸੜਕਾਂ 'ਤੇ ਬਹਿਣ। ਤੇ ਸਾਡੀ ਬੇਨਤੀ ਸਾਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ। ਅਸੀਂ ਇੰਨੀ ਗੱਲ ਨਾਲ ਧੰਨਵਾਦ ਕਰਦੇ ਸਰਕਾਰ। ਜ਼ਬਰਦਸਤੀ ਅਸੀਂ ਨਹੀਂ ਲਾਉਣ ਦਿਆਂਗੇ। ਠੀਕ ਹੈ, ਸਰਕਾਰ ਕੋਲ ਬੜੀ ਤਾਕਤ ਹੁੰਦੀ ਆ ਤੇ ਜ਼ਬਰਦਸਤੀ ਲਾਊਗੀ ਸਰਕਾਰ ਤੇ ਲਾ ਦੇਵੇ, ਅਸੀਂ ਐਗਰੀਮੈਂਟ ਨਹੀਂ ਕਰਾਂਗੇ। ਅਸੀਂ ਆਪਣੀਆਂ ਚਾਬੀਆਂ ਸਿੱਟ ਕੇ ਚੱਲ ਜਾਂਗੇ ਔਰ ਵੀਡੀਓਗ੍ਰਾਫੀ ਕਰਾਂਗੇ ਅਸੀਂ ਕਿ ਸਾਡਾ ਆਹ ਸਮਾਨ ਸਾਡੇ ਸ਼ੈਲਰਾਂ ਦੇ ਅੰਦਰ ਪਿਆ ਆ, ਔਰ ਅਸੀਂ ਲੋੜ ਪੈਣ ਦੇ ਉੱਤੇ ਕੋਰਟ ਦਾ ਸਹਾਰਾ ਵੀ ਲਵਾਂਗੇ, ਅਦਾਲਤਾਂ ਕਾਨੂੰਨੀ ਰਾਏ ਵੀ ਲਵਾਂਗੇ, ਸਾਰੇ ਕੰਮ ਕਰਾਂਗੇ। ਇਹਦੇ ਸੰਬੰਧ ਦੀ ਕਾਲ ਹੀ ਹੈ ਕਿ ਜਦੋਂ ਅਸੀਂ ਐਗਰੀਮੈਂਟ ਹੀ ਨਹੀਂ ਕਰਨੀ, ਅਸੀਂ ਕੁਝ ਨਹੀਂ ਕਰਨਾ, ਤੇ ਉਹ ਬੰਦ ਤੇ ਆਟੋਮੈਟਿਕਲੀ ਹੈ।